ਦਿਹਾੜੀ ਟਾਈਮ ਪਾਸ ਕਰੀਏ, ਠੀਕ ਹੈ ਜੀ।
ਤੁਸੀਂ ਹੈ ਨਹੀਂ ਸੀ ਘਰੇ ਗੱਲ?
ਹਾਂ, ਟਾਈਮ ਪਾਸ ਕਰੀਏ ਦਿਹਾੜੀ ਤੇ ਲਾ ਕੇ। ਅੱਛਾ, ਹੁਣ ਸਾਡੇ ਕੋਲ ਕੀ ਪੱਲੇ?
ਮੁੰਡਾ ਕਿੱਥੇ ਆ?
ਮੁੰਡਾ ਜੇਲ੍ਹ ਚ ਹੈ। ਹਾਂਜੀ।
ਅਸੀਂ ਤਾਂ ਦਿਹਾੜੀ ਕਰਦੇ ਦੋਨੇ ਜੀ, ਤੇ ਵੀ ਲੋਨ ਚੁੱਕ ਚੁੱਕ ਘਰ ਪਾਇਆ, ਕੋਈ ਵਿਆਜੂ ਪੈਸੇ ਥਾਂ ਤੇ ਰਜਿਸਟਰੀ ਤੇ ਥਾਂ ਤੇ ਵੀ ਘਰ ਪਾਇਆ ਸੀ।
ਮੁੰਡਾ ਕਿੱਥੇ ਤੁਹਾਡਾ? ਮੁੰਡਾ ਜੇਲ੍ਹ ਚ ਨਸ਼ੇ ਕਿਹੜੇ ਕੇਸ ਚ?
ਜੇਲ੍ਹ ਚ ਆ, ਹਾਂ।
ਨਹੀਂ।
ਕਿਹੜੇ ਕੇਸ ਚ ਅੰਦਰ?
ਪਹਿਲੋਂ ਕਰਦਾ ਸੀ।
ਜਿਹੜੇ ਪਤਾ ਕੀ ਲੜਾਈ ਦੇ ਕੇਸ ਚ ਆ।
ਹੁਣ ਤਾਂ ਉਹਨੂੰ 6 ਲੜਾਈ ਦੇ ਕੇਸ ਚ ਆ ਜੀ।
It was found ਕਿ ਇਹ ਪ੍ਰਗਟ ਸਿੰਘ ਸਨ of Gora Singh, ਇਹ ਜਿਹੜਾ ਇਹ ਕੰਸਟਰਕਸ਼ਨ ਕਰੀ ਜਾ ਰਿਹਾ। ਇਹਨੂੰ ਵਾਰੀ ਵਾਰੀ ਅਸੀਂ ਕਿਹਾ ਵੀ ਸਾਡੇ ਕੋਲ ਜਿਹੜਾ ਹੈ ਕੋਈ ਨਕਸ਼ਾ ਵਗੈਰਾ ਪਾਸ ਕਰਵਾਇਆ ਜਾਵੇ। ਇਹਨੇ ਆਪਣਾ ਵਾਰੀ ਵਾਰੀ ਉਹਨਾਂ ਦੇ ਆਨ ਨੋਟਿਸ ਵੀ ਜਾਰੀ ਕੀਤੇ ਗਏ, ਉਹਨਾਂ ਨੂੰ ਦੋ ਤਿੰਨ ਨੋਟਿਸ ਵੀ ਜਾਰੀ ਕੀਤੇ ਗਏ, ਬਟ ਇਹਨੇ ਨਾ ਕੋਈ ਨਕਸ਼ਾ ਸਬਮਿਟ ਕੀਤਾ, ਨਾ ਕੋਈ ਯਾਨੀ ਕਿ ਸਾਡੇ ਕੋਲ ਆਇਆ ਵੀ ਨਹੀਂ ਹੈਗਾ। ਮੋਰਓਵਰ ਜਿਹੜੀ ਇਹਨੇ ਉਸਾਰੀ ਕੀਤੀ ਸੀ, ਉਹਦੇ ਵਿੱਚੋਂ ਕੁਝ ਨੋਨ ਕੰਪਾਊਂਡੇਬਲ ਵੀ ਸੀ, ਜਿਹੜੀ ਯਾਨੀ ਕਿ ਪਰਮਿਸਿਬਲ ਨਹੀਂ ਸੀ ਐਜ਼ ਪਰ ਬਾਇਲਾਜ਼। ਉਸ ਨੂੰ ਅਸੀਂ ਫਿਰ ਕੱਲ੍ਹ ਅਸੀਂ ਨੋਟਿਸ ਜਾਰੀ ਕੀਤਾ ਸੀਗਾ ਵੀ ਜੇ ਤੁਸੀਂ ਨਹੀਂ ਕਰਦੇ ਹੈਗੇ, ਯਾਨੀ ਕਿ ਸਾਡੇ ਕੋਲ ਨਕਸ਼ਾ ਪਾਸ ਨਹੀਂ ਕਰਾਉਂਦੇ ਤੇ ਨੋਨ ਕੰਪਾਊਂਡੇਬਲ ਜਿਹੜੀ ਹੈਗੀ ਉਹ ਸਾਰੀ ਕੰਸਟਰਕਸ਼ਨ ਹੈ, ਨਹੀਂ ਰਿਮੂਵ ਕਰਦੇ ਤਾਂ ਅਸੀਂ ਆਪਣੀ ਏਜੰਸੀ ਰਾਹੀਂ ਰਿਮੂਵ ਕਰ ਦਾਂਗੇ। ਉਹਨੇ ਸਾਨੂੰ ਕੋਈ ਜਵਾਬ ਨਹੀਂ ਦਿੱਤਾ। With police protection and duty magistrate ਅਸੀਂ ਯਾਨੀ ਕਿ ਫਿਰ ਇਹ ਹਟਾ ਤਾ। ਬਟ ਸਾਨੂੰ ਬਾਅਦ ਦੇ ਵਿੱਚ ਇਹ ਵੀ ਪਤਾ ਲੱਗਿਆ ਵੀ ਜਿਹੜਾ ਇਹ ਬੰਦਾ ਹੈਗਾ ਸ਼ਾਇਦ ਕੁਝ ਨਸ਼ਿਆਂ ਦੇ ਕਾਰੋਬਾਰ ਦੇ ਵਿੱਚ ਵੀ, ਜਿਹੜੇ ਬੈਨ ਹੈਗੇ ਉਹਦੇ ਵਿੱਚ ਵੀ ਇਨਵੋਲਵ ਹੈਗਾ।
ਜੀ, ਅੱਜ ਸਾਨੂੰ ਰਿਕੁਐਸਟ ਮਿਲੀ ਸੀ ਸਿਵਲ ਐਡਮਿਨਿਸਟ੍ਰੇਸ਼ਨ ਵੱਲੋਂ, ਈਓ ਸਾਹਿਬ ਵੱਲੋਂ, ਕਿ ਇੱਥੇ ਇੱਕ ਇਲੀਗਲ ਸਟਰਕਚਰ ਹੈ ਜਿਹਦੀ ਡਿਮੋਲੀਸ਼ਨ ਹੋਣੀ ਹੈ, ਤੋ ਅਸੀਂ ਇੱਥੇ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ ਇੱਥੇ ਆਏ ਨੇ। ਇਹ ਜਿਹੜਾ ਬੰਦਾ ਹੈ ਪ੍ਰਗਟ ਸਿੰਘ ਉਰਫ ਲਵਲੀ, ਇਹਨੇ ਇੱਥੇ ਬਿਨਾਂ ਨਕਸ਼ਾ ਪਾਸ ਕਰਾਏ, as per the version of our EO, ਇੱਥੇ ਉਸਾਰੀ ਕੀਤੀ ਹੈ। ਤਾਂ ਇਹ 'ਚ ਦੱਸਣਯੋਗ ਗੱਲ ਇਹ ਵੀ ਹੈ ਕਿ ਇਸ ਬੰਦੇ ਤੇ ਪੁਰਾਣੇ ਚਾਰ ਪਰਚੇ ਨੇ, ਜਿਨ੍ਹਾਂ 'ਚ ਐਨਡੀਪੀਐਸ, ਚੋਰੀ, 452, ਸਾਰੇ ਜਿਹੜੇ ਮਾੜੇ ਕੰਮ ਹੁੰਦੇ ਉਹਨਾਂ ਦੇ ਪਰਚੇ ਹੈਗੇ। ਸੋ ਫਰੀਦਕੋਟ ਪੁਲਿਸ ਨੇ ਇੱਕ ਯੁੱਧ ਨਸ਼ਾ ਵਿਰੁੱਧ ਮੁਹਿੰਮ ਵਿੱਢੀ ਹੋਈ ਹੈ, ਜਿਹਦੇ 'ਚ ਅਸੀਂ ਪਿਛਲੇ ਇੱਕ ਮਹੀਨੇ 'ਚ 310 ਅਰੈਸਟਸ ਕੀਤੀ ਹੈ of the drug suppliers and peddlers, ਔਰ ਅਸੀਂ 121 ਪਰਚੇ ਦਿੱਤੇ ਹੈ ਇੱਕ ਮਹੀਨੇ 'ਚ। ਤੇ ਉਹਦੀ ਲੜੀ ਦੇ ਤਹਿਤ ਹੀ ਸਾਡਾ ਇੱਕ ਹਰ ਪੱਖੋਂ ਸਾਰਿਆਂ ਨੂੰ ਇਹ ਮੈਸੇਜ ਹੈ ਕਿ ਨਸ਼ਿਆਂ ਦੇ ਰਿਗਾਰਡਿੰਗ ਸਾਡੀ ਇੱਕ ਜ਼ੀਰੋ ਟੋਲਰੈਂਸ ਪਾਲਿਸੀ ਹੈ। ਦੇ ਵਿੱਚ ਹੀ ਇੱਕ ਇਹ ਵੀ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ more than 4 crores of property competent authority ਕੋਲੋਂ ਅਪਰੂਵ ਹੋ ਕੇ ਆਲਰੇਡੀ ਫਰੀਜ਼ ਕਰਾਈ ਜਾ ਚੁੱਕੀ ਹੈ, ਜਿਹਦੇ ਹੁਣ ਅਸੀਂ ਫੋਰਫੀਚਰ ਕਰਾਂਗੇ। ਸੋ ਸਾਡੇ ਵੱਲੋਂ ਇੱਕ ਬਹੁਤ ਹੀ ਸਟ੍ਰਿਕਟ ਮੈਸੇਜ ਹੈ ਕਿ no activity on drug front will be tolerated.
ਇਹ ਨਸ਼ਾ ਨਾਲ ਜੁੜੀ ਹੋਈ ਕਾਰਵਾਈ ਦੇਖੀ ਜਾ ਸਕਦੀ?
ਜੀ, ਇਹ 'ਚ ਇਹ ਇੱਕ ਰੈਲੇਵੈਂਟ ਫੈਕਟ ਜ਼ਰੂਰ ਹੈ ਕਿ ਇਹ ਜਿਹੜਾ ਬੰਦਾ ਹੈ, ਇਹ ਤੇ ਪੁਰਾਣੇ ਐਨਡੀਪੀਐਸ ਦੇ ਵੀ ਪਰਚੇ ਹੈ, ਨਸ਼ਾ ਵੇਚਣ ਦਾ ਕੰਮ ਕਰਦਾ ਸੀ। ਪੁਲਿਸ ਨੂੰ ਰਿਕੁਐਸਟ ਆਈ ਸੀ ਪੁਲਿਸ ਇਮਦਾਦ ਪ੍ਰੋਵਾਈਡ ਕਰਾਉਣ ਵਾਸਤੇ, ਉਹ ਅਸੀਂ ਇੱਥੇ ਪ੍ਰੋਵਾਈਡ ਕਰਾਈ।
ਕੋਟਕਪੂਰਾ 'ਚ ਵੀ ਕੋਈ ਅਜਿਹਾ ਐਕਸ਼ਨ ਕੀਤਾ ਗਿਆ?
ਜੀ, ਇਹ ਪਿਛਲੇ ਮਹੀਨੇ ਕੋਟਕਪੁਰੇ 'ਚ ਵੀ ਇਲੀਗਲ ਡਿਮੋਲੀਸ਼ਨਸ ਹੋਈ ਸੀ। ਅੱਜ ਵੀ ਉੱਥੇ ਉਧਰ ਐਸਡੀਐਮ ਸਾਹਿਬ ਐਂਡ ਆਲ, ਉਹ ਸਾਰੇ ਉੱਥੇ ਜਿਹੜੇ ਇਲੀਗਲ ਜਿਹੜੇ ਹੈਗੇ ਸਟਰਕਚਰਸ, ਉਹਨਾਂ ਦੀ ਡਿਮੋਲੀਸ਼ਨ ਹੋ ਰਹੀ ਹੈ। ਸੋ ਪੁਲਿਸ ਨੂੰ ਐਜ਼ ਐਂਡ ਵੈਨ ਇੱਕ ਰਿਕੁਐਸਟ ਆਂਦੀ ਹੈ ਤਾਂ ਅਸੀਂ ਉੱਥੇ ਪ੍ਰੋਵਾਈਡ ਕਰਦੇ ਨੇ।